ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਅੱਜ ਚੱਲੇ ਆਪਾਂ ਗੁਰਦੁਆਰਾ ਸਾਹਿਬ। ਅੱਜ ਹੈਗੇ ਅਖੰਡ ਪਾਠ ਸਾਹਿਬ ਜੀ ਦੇ ਭੋਗ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ, ਗੁਰਪੁਰਬ ਦੀਆਂ ਜੀ। ਅੱਜ ਭੋਗ ਪਾਏ ਜਾਣਗੇ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ। ਇਹ ਦੇਖੋ ਕਿੰਨਾ ਸੋਹਣਾ ਸਜਾਇਆ ਪਿਆ। ਤੇ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ ਅੰਦਰ, ਫਿਰ ਆਪਾਂ ਉੱਧਰ ਸੇਵਾ ਕਰਾਂਗੇ ਥੋੜ੍ਹਾ ਟਾਈਮ। ਪਾਠ ਕਰ ਰਹੇ ਨੇ ਭਾਈ ਸਾਹਿਬ ਇੱਧਰ। ਵਾਹਿਗੁਰੂ ਜੀ। ਲੋ ਜੀ, ਬੀਬੀਆਂ ਭੈਣਾਂ ਹਾਲੇ ਲੱਗੀਆਂ ਹੀ ਸੀਗੀਆਂ, ਆਪਾਂ ਵੀ ਆ ਗਏ। ਆਪਾਂ ਕਰੀ ਸੇਵਾ ਥੋੜ੍ਹੀ ਬਹੁਤੀ, ਫਿਰ ਹੋਰ ਬੀਬੀਆਂ ਆ ਗਈਆਂ, ਸੰਗਤਾਂ ਆ ਗਈਆਂ ਤੇ ਫਿਰ ਆਪਾਂ ਉੱਠ ਖੜ੍ਹੇ ਸੀਗੇ। ਇਹਨਾਂ ਨੂੰ ਵੀ ਸੇਵਾ ਕਰ ਲੈਣ ਦਿਓ ਭਾਈ, ਹੈ ਨਾ। ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਨੇ ਤੇ ਆਪਾਂ ਬਹਿ ਗਏ ਸੀਗੇ ਥੋੜ੍ਹਾ ਜਿਹਾ। ਆਪਾਂ ਕਿਹਾ ਸਵੇਰ ਦੇ ਲੱਗੇ ਵੇ ਸੀਗੇ, ਆ ਗਏ ਸੀਗੇ ਆਪਾਂ 7:30, 7:45, 8 ਕੁ ਵਜੇ ਆ ਗਏ ਸੀਗੇ। ਇੱਧਰ 8, 8:15 ਆ ਗਏ ਹੋਣਗੇ ਇੱਧਰ। ਚਲੋ ਹੁਣ ਬੀਬੀਆਂ ਭੈਣਾਂ ਬਹੁਤ ਆ ਗਈਆਂ, ਸੇਵਾ ਕਰਨਗੀਆਂ। ਆਪਾਂ ਹੁਣ ਬਹਿੰਦੇ ਹਾਂ, ਦਮ ਲੈਂਦੇ ਹਾਂ ਥੋੜ੍ਹਾ ਜਿਹਾ, ਥੱਕ ਗਏ ਸੀਗੇ। ਚਲੋ ਜੀ, ਇਹਨਾਂ ਨੂੰ ਵੀ ਸੇਵਾ ਦਾ ਮੌਕਾ ਮਿਲਣਾ ਚਾਹੀਦਾ, ਬੀਬੀਆਂ ਭੈਣਾਂ ਨੂੰ। ਇਹ ਅੱਜ ਆਈਆਂ ਨੇ, ਕੱਲ੍ਹ ਅਗਲੇ ਤੋਂ ਟਾਈਮ ਲੱਗਿਆ ਨਹੀਂ, ਆਇਆ ਨਹੀਂ ਗਿਆ, ਪਰਸੋਂ ਨਹੀਂ ਆਇਆ ਗਿਆ। ਆਪਾਂ ਤਾਂ ਪਰਸੋਂ ਵੀ ਸੇਵਾ ਕਰ ਲਈ ਸੀਗੀ ਜਿੰਨੀ ਕਰਮਾਂ 'ਚ ਸੀਗੀ, ਤੇ ਕੱਲ੍ਹ ਵੀ ਕਰ ਲਈ ਸੀ। ਪਰਸੋਂ ਤਾਂ ਮੈਂ ਚਲੀ ਗਈ ਸੀਗੀ ਜਦੋਂ ਨਗਰ ਕੀਰਤਨ ਨਿਕਲਦਾ ਸੀ, ਕੱਢਦੇ ਸੀ, ਫਿਰ ਮੈਂ ਚਲੀ ਗਈ ਸ਼ਾਮ ਨੂੰ, ਮੈਂ ਆਈ ਨਹੀਂ। ਫਿਰ ਕੱਲ੍ਹ ਆ ਗਈ ਸੀ, ਕੱਲ੍ਹ ਵਧੀਆ ਟਾਈਮ ਲੱਗ ਗਿਆ ਸੀ ਸਵੇਰੇ ਸਵੇਰੇ। ਕੱਲ੍ਹ ਵੀ ਫਿਰ ਚਲੇ ਗਏ ਸੀਗੇ, ਕੰਮ ਹੋ ਗਿਆ ਸੀ। ਚਲੋ ਜਿੰਨੀ ਕੁ ਕਰਮਾਂ ਸੀਗੀ ਕਰ ਲਈ ਸੇਵਾ। ਤੇ ਇੱਧਰ ਜਲੇਬੀਆਂ ਪਕਾ ਰਹੇ ਸੀਗੇ। ਇਹ ਬੱਚਾ ਬੈਠਾ ਸੀਗਾ, ਮੈਂ ਇਹਨੂੰ ਹੱਸਦੀ ਸੀ, ਮੈਂ ਕਿਹਾ ਤੂੰ ਜਲੇਬੀਆਂ ਬਣਾਉਣ ਲੱਗ ਗਿਆ। ਇਹ ਬੋਲਦਾ ਹੀ ਨਹੀਂ ਹੈਗਾ, ਪਤਾ ਨਹੀਂ ਕਿਉਂ। ਜਲੇਬੀਆਂ ਕੱਢਦਾ ਸੀਗਾ ਭਾਈ, ਬਣਾ ਰਿਹਾ ਸੀ, ਇੱਕ ਮੁੰਡਾ ਹੀ ਖੜ੍ਹਾ ਸੀਗਾ। ਤੇ ਚਲੋ ਜੀ, ਤੇ ਇਹਨੂੰ ਬਿਠਾ ਕੇ ਗਏ ਹੋਣੇ, ਹਲਵਾਈ ਚਲੇ ਗਏ ਸੀਗੇ ਇਹਨੂੰ ਬਿਠਾ ਕੇ। ਇਹ ਜਲੇਬੀਆਂ ਕੱਢ ਰਿਹਾ ਸੀਗਾ, ਰਾਖੀ ਤੇ ਬਿਠਾ ਕੇ। ਹੁਣ ਇੱਧਰ ਕੁੱਤੇ ਬਿੱਲੇ ਆ ਜਾਂਦੇ ਨੇ। ਚਲੋ ਜੀ, ਆਪਾਂ ਵੀ ਪ੍ਰਸਾਦਾ ਛਕੀਏ ਤੇ ਪ੍ਰਸਾਦਾ ਛਕਦੇ ਹਾਂ ਹੁਣ ਆਪਾਂ, ਫੇਰ ਕਰ ਲਾਂਗੇ ਸੇਵਾ ਥੋੜ੍ਹੀ ਬਹੁਤੀ ਜੇ ਕਰਮਾਂ 'ਚ ਹੋਈ। ਬੀਬੀਆਂ ਭੈਣਾਂ ਲੱਗੀਆਂ ਵੀਆਂ ਨੇ ਵੈਸੇ ਇੰਨੇ। ਤੇ ਲੋ ਜੀ, ਹੁਣ ਪ੍ਰਸਾਦਾ ਛਕੀਏ ਆਪਾਂ।
ਫਿਰ ਚੱਲੀਏ ਸੇਵਾ ਵਾਲੇ ਘਰ, ਜਿੰਨੀ ਕੁ ਹੋਊ ਕਰਮਾਂ 'ਚ ਕਰ ਲਾਂਗੇ। ਚਲੋ ਜੀ, ਵਾਹਿਗੁਰੂ ਜੀ ਪ੍ਰਸਾਦਾ ਛਕੀਏ। ਇੱਕ ਰੱਖ ਲਈ ਜਲੇਬੀ, ਇੱਕ ਰੱਖ ਲਿਆ ਪ੍ਰਸਾਦਾ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਉੱਧਰ। ਵਾਹਿਗੁਰੂ ਜੀ ਦਾ ਨਾਮ ਲੈ ਕੇ ਪ੍ਰਸਾਦਾ ਛਕੀਏ, ਇੱਕ ਲਾ ਲਾਂਗੇ ਜਲੇਬੀ। ਪ੍ਰਸਾਦਾ ਛਕ ਕੇ ਫਿਰ ਚੱਲਦੇ ਹਾਂ ਪ੍ਰਸਾਦਿਆਂ ਵਾਲੇ ਲੰਗਰ ਹਾਲ 'ਚ। ਅਗਰ ਕਰਮਾਂ 'ਚ ਹੋਊਗੀ ਤਾਂ ਦੁਬਾਰੇ ਹੋ ਜੂ ਸੇਵਾ, ਨਹੀਂ ਫਿਰ ਚਲੇ ਗਏ ਸੀਗੇ ਆਪਾਂ ਸ਼ਹਿਰ। ਸ਼ਹਿਰ ਥੋੜ੍ਹਾ ਜਿਹਾ ਕੰਮ ਸੀ। ਫਿਰ ਮੈਂ ਇੱਥੇ ਸੂਟ ਦੇਖਣ ਲੱਗ ਗਈ, ਹੈ ਨਾ, ਨਵੇਂ ਦੇ ਨਵੇਂ ਡਿਜ਼ਾਈਨਾਂ ਦੇ। ਬੀਬੀਆਂ ਨਹੀਂ ਰੱਜਦੀਆਂ, ਪਰ ਰੱਜਦੀਆਂ ਨਹੀਂ, ਪਰ ਮੈਂ ਲੈਣਾ ਤਾਂ ਹੈ ਨਹੀਂ ਸੀਗੇ। ਵੈਸੇ ਮੈਂ ਦੇਖ ਲੈਂਦੀ ਹੁੰਦੀ ਹਾਂ, ਮੈਂ ਉਹ ਬੀਬੀਆਂ 'ਚੋਂ ਨਹੀਂ ਹੈਗੀ, ਬੀਬੀਆਂ ਰੱਜਦੀਆਂ ਨਹੀਂ ਹੈਗੀ। ਮੈਂ ਸਬਰ ਸੰਤੋਖ ਵਾਲੀ ਹਾਂ, ਮਿਲ ਗਿਆ ਠੀਕ ਆ, ਨਹੀਂ ਨਾ। ਆਪਾਂ ਬੀਬੀਆਂ ਵਾਂਗ ਜ਼ਿਆਦਾ ਸੂਟਾਂ ਦਾ ਲਾਲਚ ਨਹੀਂ ਕਰਦੇ। ਆਪਾਂ ਨੂੰ ਹੈ ਉਹ ਨਹੀਂ, ਕੀ ਕਰਨੇ ਨੇ ਸੂਟ, ਇੱਥੇ ਹੀ ਰਹਿ ਜਾਣੇ ਨੇ। ਜ਼ਿੰਦਗੀ 'ਚ ਕੀ ਕਰਨਾ ਸੂਟਾਂ ਸਾਟਾਂ ਦਾ ਖੜਾ, ਜ਼ਿੰਦਗੀ ਦਾ ਕੀ ਭਰੋਸਾ, ਕੀ ਸੂਟ, ਕੀ ਪੈਸਾ, ਕੀ ਧੇਲਾ। ਚਲੋ ਜੀ, ਫਿਰ ਮੈਂ ਨਾ ਕੱਪੜੇ ਕੱਢਣ ਲੱਗ ਗਈ ਸੀਗੀ ਬੈੱਡਾਂ 'ਚੋਂ। ਹੋ ਗਈ ਠੰਡ, ਠੰਡ ਹੋਣ ਕਰਕੇ ਹੁਣ ਮੈਨੂੰ ਕੱਢਣੀਆਂ ਪੈਣੀਆਂ ਨੇ ਇਹ ਕੋਟੀਆਂ, ਸਵੈਟਰ, ਜਾਕਟਾਂ, ਨਾਲੇ ਬੇਟਾ ਲੈ ਕੇ ਜਾਊਗਾ। ਫਿਰ ਮੈਂ ਕਿਹਾ ਕੱਢ ਲੈਂਦੀ ਹਾਂ, ਦੇਖਦੀ ਹਾਂ। ਲਓ ਜੀ, ਹੁਣ ਕੱਢੀਏ ਆਪਾਂ ਕੱਪੜੇ, ਸਾਰੇ ਹੀ ਕੱਢ ਲੈਂਦੀ ਹਾਂ, ਕੋਟੀਆਂ ਕੁੱਟੀਆਂ। ਹੁਣ ਇਹਨੂੰ ਵਿਹਲਾ ਹੀ ਕਰ ਦੂੰਗੀ, ਹੈ ਨਾ, ਫਿਰ ਵਾਰ-ਵਾਰ ਕੱਢਣੇ ਔਖਾ। ਪਹਿਲਾਂ ਕੱਢ ਲਿਆ, ਕਦੇ ਕੋਟ ਕੱਢ ਲਿਆ, ਕਦੇ ਸਵੈਟਰ ਕੱਢ ਲਿਆ, ਕਦੇ ਕੋਟੀ ਕੱਢ ਲਈ। ਹੁਣ ਸਾਰੇ ਕੱਢ ਕੱਢ ਕੇ ਪਹਿਲਾਂ ਇੱਥੇ ਰੱਖ ਲੈਣੀ ਆ ਮੈਂ ਸਾਈਡ 'ਤੇ। ਇਹਦੇ ਵਿੱਚ ਸੂਟ ਵੀ ਨੇ, ਹੈ ਨਾ, ਮੇਰੇ ਇੱਕ ਦੋ ਮੋਟੇ, ਤੇ ਪਾਏ ਜਾਂਦੇ ਨੇ, ਚੱਕ ਕੇ ਪਾਏ ਜਾਣਗੇ, ਕੰਮ ਨਿਬੇੜ ਹੀ ਦਿੰਦੀ ਹਾਂ। ਚਲੋ ਜੀ, ਵੜਾਂ ਵਿੱਚ ਹੁਣ ਕੱਢਾਂ ਸਾਰੇ, ਕਰਾਂ ਕੰਮ ਸਟਾਰਟ ਤੇ ਫਿਰ ਖਾਲੀ ਕਰਕੇ ਦਿਖਾਉਂਦੇ ਆ ਤੁਹਾਨੂੰ, ਮਿਲਦੇ ਆ ਫਿਰ ਖਾਲੀ ਕਰਕੇ। ਉੱਧਰ ਚਿਣਨੇ ਵੀ ਨੇ, ਹੈ ਨਾ, ਪਹਿਲਾਂ ਕੱਢਣੇ ਹੀ ਨਹੀਂ ਸੁਖਾਲੇ, ਚਿਣਨੇ ਵੀ ਨੇ। ਹੁਣ ਬੈੱਡ ਖਾਲੀ ਹੋ ਜਾਣਗੇ ਨੇ, ਕਿਤੇ ਭਰਿਆ ਪਿਆ ਸਾਹ ਨਹੀਂ ਆਉਂਦਾ ਸੀਗਾ ਬੈੱਡਾਂ ਨੂੰ। ਤੇ ਫਿਰ ਉੱਧਰ ਚਿਣਨੇ ਵੀ ਨੇ ਬੇਟੇ ਦੇ, ਤਾਂ ਉੱਧਰ ਚਿਣ ਦੂ ਬੇਟੇ ਦੀ ਅਲਮਾਰੀ 'ਚ। ਕੋਟ ਕੂਟ ਜਿਹੇ ਇਹਦੇ, ਹੈ ਨਾ, ਹੁੰਦੇ ਨੇ ਅੱਡ, ਤੇ ਅਸੀਂ ਤਾਂ ਆਪਣੇ ਇੱਧਰ ਹੀ ਰੱਖ ਲੈਣੇ ਆ। ਜਿਹੜੀ ਸਾਡੀ ਸੀਸਿਆਂ ਵਾਲੀ ਅਲਮਾਰੀ ਇੱਧਰ ਕੱਪ ਬੋਰਡ ਆ, ਉਹ ਦਿਖਾਉਂਦੇ ਤਾਂ ਹੀ ਨਹੀਂ ਹੁੰਦੇ, ਫਿਰ ਬਈ ਨਜ਼ਰ ਲੱਗ ਜੂਗੀ। ਸਾਡੇ ਸੀਸਿਆਂ ਵਾਲਾ ਕੱਪ ਬੋਰਡ ਆ ਜਿਹੜਾ, ਹੈ ਨਾ, ਬਾਹਲੇ ਸੰਗਮਰਮਰ ਲੱਗਿਆ ਵਾ ਉਹਦੇ 'ਤੇ, ਸੀਸੇ ਲੱਗੇ ਵੇ ਨੇ ਤੇ ਲਸਕੋਰ ਪੈ ਜੂਗੀ ਐਵੇਂ ਤੁਹਾਨੂੰ, ਫਿਰ ਆਪਾਂ ਦਿਖਾਉਂਦੇ ਨਹੀਂ ਹੁੰਦੇ, ਹੈ ਨਾ। ਚਲੋ ਜੀ, ਹੁਣ ਕੱਢ ਕੇ ਸਟਾਰਟ ਕਰੀਏ ਆਪਾਂ, ਬਹੁਤ ਹੋ ਗਿਆ ਹੁਣ ਤੇ ਗੱਲਾਂ ਬਾਤਾਂ ਹੋ ਗਈਆਂ ਆਪਣੀਆਂ ਬਹੁਤ। ਕੱਢ ਲੈਂਦੇ ਹਾਂ ਤੇ ਸੌਲ ਵੀ ਕੱਢ ਲੂੰ, ਸਾਰਾ ਸਮਾਨ ਕੱਢ ਲੈਂਦੇ ਹਾਂ ਤੇ ਕੱਢ ਕੇ ਬਾਹਰ ਰੱਖ ਦੇਣੀ, ਫਿਰ ਸਾਫ਼ ਕਰੂੰ ਇਹਨਾਂ ਨੂੰ, ਬੈੱਡਾਂ ਨੂੰ ਸਾਫ਼ ਕਰਕੇ ਫਿਰ ਗਰਮੀਆਂ ਵਾਲੇ ਰੱਖ ਦੂੰ ਜਿਹੜੇ ਇੱਕ ਦੋ ਹੋਣਗੇ ਹਲੇ ਵਿੱਚ ਧੋਣ ਵੀ ਵਾਲੇ ਨੇ ਹੈ ਨਾ ਅੱਜ, ਉਹ ਦੇਖੂੰਗੀ, ਨਹੀਂ ਉੱਪਰ ਜੇ ਰੱਖ ਲੂੰ ਫਿਰ ਪਾਏ ਜਾਂਦੇ ਨੇ ਉਹ, ਜਦੋਂ ਠੰਡ ਘੱਟ ਜਾਂਦੀ ਹੈ ਫਿਰ ਫਿਰ ਕੱਢਣੇ ਪੈਂਦੇ ਨੇ। ਜ਼ਿਆਦਾ ਗਰਮੀ ਵਾਲੇ ਰੱਖ ਦੂੰਗੀ, ਦੇਖੂੰਗੀ ਜਿਵੇਂ ਲੋਟ ਲੱਗਦਾ ਹੈ ਨਾ। ਅਤੇ ਦੇਖਦੇ ਹਾਂ ਆਪਾਂ ਕਿਵੇਂ ਆ ਲੋਟ ਲੱਗਦਾ, ਉਹ ਕੱਢ ਲੂੰਗੀ ਹੈ ਨਾ। ਅਤੇ ਪਹਿਲਾਂ ਕੱਢਣੇ ਪੈਣਗੇ, ਫਿਰ ਰੱਖਣੇ ਨੇ, ਇਕੱਲੀ ਨੂੰ ਲੱਗਣਾ ਹੀ ਪੈਣਾ, ਇਕੱਲੀ ਨੇ ਕੱਢਣੇ ਨੇ, ਇਕੱਲੀ ਨੇ ਰੱਖਣੇ ਨੇ, ਬਹੁਤ ਟਾਈਮ ਲੱਗ ਜਾਣਾ ਅੱਜ ਹੈ ਨਾ ਮੈਨੂੰ। ਅਤੇ ਚਲੋ ਕੋਈ ਗੱਲ ਨਹੀਂ, ਅਤੇ ਵਾਹਿਗੁਰੂ ਜੀ ਦੀ ਕਿਰਪਾ ਚਾਹੀਦੀ ਆ ਹੈ ਨਾ, ਚੜ੍ਹਦੀ ਕਲਾ ਚਾਹੀਦੀ ਆ ਆਪਣੀ ਤਾਂ। ਆਪਾਂ ਕੀ ਜਾਣਦੇ ਹਾਂ ਕਿਸੇ ਨੂੰ, ਵਾਹਿਗੁਰੂ ਜੀ ਮਿਹਰ ਕਰਨ। ਅਤੇ ਇਹ ਵੀ ਹੁਣ ਕਈ ਵਾਰੀ ਕੋਟੀਆਂ ਕੁਟੀਆਂ ਕਿਹਾ ਕਰਨਗੇ, ਪਾਉਣੀਆਂ ਨੇ, ਦੇ ਦਿਓ ਕੱਢ ਕੇ। ਚਲੋ ਜੀ, ਕਰ ਦਈਏ ਸਟਾਰਟ ਆਪਾਂ। ਅਤੇ ਲਓ ਜੀ, ਕੱਢ ਲਿਆ ਸਾਰਾ ਸਮਾਨ, ਖਾਲੀ ਕਰਤਾ, ਬੈੱਡ ਸਾਫ਼ ਕਰਤਾ। ਸਾਫ਼ ਕਰਕੇ ਅਤੇ ਟੇਚੀ ਲਾ ਤੇ ਇਹਦੇ ਵਿੱਚ ਚੁੰਨੀਆਂ ਚਾਨੀਆਂ ਜਿਹੀਆਂ ਨੇ, ਇਹ ਵਸਾ ਤੀ, ਰੱਖ ਤੇ। ਅਤੇ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।